ਨਾ ਜਾਈ, ਤਾ ਕੀ ਕੀਮਤ ਕਹੀ ਨਾ ਜਾਈ, ਤਾ ਕੀ ਕੀਮਤ ਕਹੀ ਨਾ ਜਾਈ। ਜੈ ਜੈਕਾਰ, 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 ਜੈ ਜੈਕਾਰ। ਹਰਿ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰਿ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਇੱਥੋਂ ਮਜੀਠਾ ਰੋਡ ਪੰਡੋਰੀ ਵੜੈਚ ਤੋਂ ਇੱਥੇ ਗੁਰੂ ਘਰ ਨਤਮਸਤਕ ਹੋਣ ਲਈ ਅੱਜ ਮਾਘੀ ਦੇ ਤਿਉਹਾਰ ਤੇ ਸੰਗਤਾਂ ਦਾ ਇਕੱਠ ਵੇਖ ਕੇ ਬਹੁਤ ਹੀ ਦਿਲ ਨੂੰ ਸਕੂਨ ਮਿਲਿਆ। ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚ ਰਹੀਆਂ ਹੈ। ਬਾਕੀ ਸੰਗਤਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਗੁਰੂ ਜੀ ਦੇ ਇਤਿਹਾਸ ਨੂੰ ਜਾਣ ਕੇ ਤੇ ਗੁਰੂ ਘਰ ਆ ਕੇ ਨਤਮਸਤਕ ਹੁੰਮ ਹੁਮਾ ਕੇ ਹੋ। ਵਾਹਿਗੁਰੂ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ ਹਰਿਮੰਦਰ ਸਾਹਿਬ ਤੇ ਆ ਕੇ?
ਅਰਦਾਸ ਬੇਨਤੀ ਜੀ ਇਹੀ ਸਾਰਿਆਂ ਵਾਸਤੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਵਾਸਤੇ ਹਰ ਦਿਨ ਜਿਹੜਾ ਸੁੱਖ ਭਰਿਆ ਹੋਵੇ, ਪ੍ਰਮਾਤਮਾ ਸਭ ਦੀ ਭਲੀ ਕਰੇ, ਹਰ ਕਿਸੇ ਦੀ ਆਸ ਮੁਰਾਦ ਪੂਰੀ ਹੋਵੇ, ਗੁਰੂ ਸਾਹਿਬ ਦੀ ਕਿਰਪਾ ਹਰ ਤੇ ਬਣੀ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਮਾਘੀ ਦਾ ਦਿਹਾੜਾ, ਕੀ ਕਹਿਣਾ ਜੀ?
ਸੁਖਦੇਵ ਸਿੰਘ, ਪਿੰਡ ਘੁੱਦੂ ਵਾਲਾ ਜੀ, ਮੱਖੂ ਤੋਂ ਜੀ। ਹਾਂਜੀ, ਮਾਘੀ ਦਾ ਪਵਿੱਤਰ ਦਿਹਾੜਾ ਜੀ। ਹਾਂਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਮਹਾਰਾਜ ਪਵਿੱਤਰ ਦਿਹਾੜਾ ਹੈ। ਮਹਾਰਾਜ ਦੇ ਘਰ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਖੁਸ਼ੀਆਂ ਲੈਣ ਆਏ ਆ ਜੀ। ਖੁਸ਼ੀਆਂ ਮਹਾਰਾਜ ਹਰ ਇੱਕ ਨੂੰ ਦੇਵੇ ਸੱਚੇ ਪਾਤਸ਼ਾਹ ਪਰਮਾਤਮਾ, ਹਰ ਇੱਕ ਦਾ ਲੜ ਫੜੇ ਮਹਾਰਾਜ ਸੱਚੇ ਪਾਤਸ਼ਾਹ। ਜਿਹੜਾ ਸੱਚੇ ਦਿਲੋਂ ਆਉਂਦਾ, ਪ੍ਰਮਾਤਮਾ ਉਹਦੀ ਆਸ਼ਾ ਮੁਰਾਦ ਪੂਰੀ ਕਰਦਾ ਹੈ। ਹਾਂਜੀ, ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਦਾ ਕਿੰਨਾ ਕੁ ਇਕੱਠ ਦੇਖਣ ਨੂੰ ਮਿਲਿਆ?
ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ। ਅੱਜ ਥੋੜ੍ਹਾ ਜਿਹਾ ਹੈ ਮੁਕਤਸਰ ਮਾਘੀ ਤੇ ਜਾਣਾ ਜਨਤਾ ਨੇ, ਪਰ ਇਕੱਠ ਸੰਗਤਾਂ ਦਾ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ ਹਰਿਮੰਦਰ ਸਾਹਿਬ ਤੇ ਆ ਕੇ?
ਹਾਂਜੀ, ਅਰਦਾਸ ਬੇਨਤੀ ਹੋਈ ਜੀ, ਮਹਾਰਾਜ ਹਰ ਇੱਕ ਦਾ ਤੰਦਰੁਸਤੀ ਬਖਸ਼ੇ, ਹਰ ਇੱਕ ਨੂੰ, ਹਰ ਇੱਕ ਦੇ ਪਰਿਵਾਰਾਂ ਨੂੰ ਤੰਦਰੁਸਤੀਆਂ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ, ਚੜ੍ਹਦੀਆਂ ਕਲਾਂ ਰੱਖੇ ਸੱਚੇ ਪਾਤਸ਼ਾਹ ਮਹਾਰਾਜ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਘੀ ਦਾ ਤਿਉਹਾਰ।
ਦਾਸ ਕਰਨੈਲ ਸਿੰਘ ਜੀ, ਵਾਸੀ ਅੰਮ੍ਰਿਤਸਰ। ਗੁਰੂ ਕਿਰਪਾ ਦੁਆਰਾ ਮਹਾਰਾਜ ਜੀ ਮੈਨੂੰ ਗੁਰੂ ਘਰ ਲੈ ਕੇ ਆਏ ਹਨ। ਅੱਜ ਬੜਾ ਹੀ ਮਹਾਨ ਦਿਹਾੜਾ ਹੈ, ਜਿਸ ਨੂੰ ਅੱਜ ਮਾਘ ਦੀ ਜੋ ਸੰਗਰਾਂਦ ਚੜ੍ਹਦੀ ਹੈ, ਮਾਘੀ ਦਾ ਦਿਹਾੜਾ ਕਹਿ ਕੇ ਇਸ ਨੂੰ ਮਨਾਇਆ ਜਾਂਦਾ ਹੈ। ਮਾਘੀ ਦਾ ਦਿਹਾੜੇ ਵਿੱਚ ਇਹ ਹੋਇਆ ਸੀ ਕਿ ਜੋ 40 ਮੁਕਤੇ ਸਨ, ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਕਹਿ ਤਾ ਵੀ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਕੋਈ ਐਸਾ ਸਮਾਂ ਆਇਆ ਤਾਂ ਉਹਨਾਂ ਮਹਾਰਾਜ ਜੀ ਨੂੰ ਜੋ ਹੈ ਇਹ ਜਵਾਬ ਦੇ ਦਿੱਤਾ। ਫਿਰ ਮੁਕਤਸਰ ਜੋ ਹੈ ਗੁਰਦੁਆਰੇ ਵਿਖੇ ਫਿਰ ਉਹਨਾਂ ਨੂੰ ਆਪਣੀ ਸੋਝੀ ਆਈ, ਉਹਨਾਂ ਗੁਰੂ ਸਾਹਿਬ ਕੋਲ ਮਾਫੀ ਮੰਗੀ। ਉਹਨੂੰ ਬਦਾਵਾ ਕਿਹਾ ਜਾਂਦਾ ਹੈ। ਬਦਾਵਾ ਉਹਨਾਂ ਨੇ ਪੜਵਾ ਕੇ ਤੇ ਉਹ ਜਿਹੜੇ ਸਨ, ਉਹਨਾਂ ਨੇ ਮੁੜ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਫਿਰ ਵਾਪਸ ਆਪਣੇ ਕੌਮ 'ਚ ਆ ਗਏ। ਆਉਣ ਕਰਕੇ ਉਹਨਾਂ ਨੂੰ ਮਾਫੀਆਂ ਦਿੱਤੀ ਗਈਆਂ ਤੇ ਮਾਘ ਦੇ ਦਿਹਾੜੇ ਤੇ ਬਹੁਤ ਕੁਝ ਕੀਤਾ ਜਾਂਦਾ ਹੈ। ਇਸ ਦਿਨ ਹਰਿਮੰਦਰ ਸਾਹਿਬ ਵਿਖੇ ਗੁਰੂ ਅਰਜਨ ਦੇਵ ਮਹਾਰਾਜ ਨੇ ਮਰਿਆਦਾ ਅਨੁਸਾਰ ਜੋ ਰਾਗ ਹੈ, ਬਸੰਤ ਰਾਗ ਦੇ ਆਰੰਭਤਾ ਹੁੰਦੀ ਹੈ। ਅੰਮ੍ਰਿਤ ਵੇਲੇ ਅਰਦਾਸ ਹੋ ਕੇ ਬਸੰਤ ਰਾਗ ਸ਼ੁਰੂ ਕੀਤਾ ਜਾਂਦਾ ਹੈ ਤੇ ਜਿਹੜਾ ਵੀ ਰਾਗੀ ਬੈਠਦਾ ਹੈ, ਜਿਹੜੀ ਵੀ ਚੌਂਕੀ ਸ਼ੁਰੂ ਹੁੰਦੀ ਹੈ, ਬਸੰਤ ਰਾਗ ਨਾਲ ਆਰੰਭ ਕੀਤਾ ਜਾਂਦਾ ਹੈ ਤੇ ਬਸੰਤ ਰਾਗ ਨਾਲ ਹੀ ਭੋਗ ਪਾਇਆ ਜਾਂਦਾ ਹੈ। ਸੋ ਇਸ ਕਰਕੇ ਮਾਘੀ ਦਾ ਵਿਸ਼ੇਸ਼ ਦਿਹਾੜਾ, ਜਿੱਥੇ ਉਹ 40 ਮੁਕਤਿਆਂ ਨੂੰ ਯਾਦ ਕੀਤਾ ਜਾਂਦਾ ਹੈ, ਉੱਥੇ ਬਸੰਤ ਰਿੱਤ ਜੋ ਸ਼ੁਰੂ ਹੁੰਦੀ ਹੈ, ਉਹਦੇ ਅਨੁਸਾਰ ਜੋ ਹੈ ਕੀਰਤਨ ਆਰੰਭ ਹੋ ਜਾਂਦਾ ਹੈ। ਇਹ ਮਰਿਆਦਾ ਜੋ ਹੈ ਹੋਲੀ ਤੱਕ ਚੱਲਦੀ ਰਹਿੰਦੀ ਹੈ। ਸਾਧ ਸੰਗਤ ਜੀ, ਆਪ ਨੂੰ ਜਾਣਕਾਰੀ ਪ੍ਰਾਪਤ ਹੋਣੀ ਚਾਹੀਦੀ ਹੈ ਕਿ ਜੋ ਬਸੰਤ ਰਾਗ ਹੈ, ਇਹਦੇ ਵਿੱਚ ਸਾਡੀ ਆਤਮਾ ਨੂੰ ਬਹੁਤ ਬਲ ਮਿਲਦਾ ਹੈ। ਮੌਲੀ ਧਰਤੀ ਮੌਲਿਆ ਆਕਾਸ਼, ਇਹ ਸ਼ਬਦ ਰਾਗੀ ਸਿੰਘ ਪੜ੍ਹਦੇ ਹਨ। ਆਪ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਣ ਨੂੰ ਮਿਲ ਰਿਹਾ ਜੀ।
ਅੱਜ ਸੰਗਤਾਂ ਦਾ ਇਕੱਠ ਬਹੁਤ ਹੈ ਜੀ, ਕੱਲ ਹੋਰ ਜ਼ਿਆਦਾ ਹੋਏਗਾ। ਕਿਉਂ? ਜੋ ਸੰਗਤਾਂ ਅੱਜ ਘਰਾਂ ਤੋਂ ਚੱਲੀਆਂ ਹਨ, ਮਾਘੀ ਦਿਹਾੜੇ ਸੰਗਰਾਂਦ ਦਾ ਦਿਹਾੜਾ ਹੋਣ ਕਰਕੇ ਸੰਗਤਾਂ ਬਹੁਤ ਪਹੁੰਚਣਗੀਆਂ, ਹੁੰਮ ਹੁਮਾ ਕੇ ਸੰਗਤਾਂ ਪਹੁੰਚਣਗੀਆਂ। ਕੱਲ ਦਾ ਵਿਸ਼ੇਸ਼ ਹੀ ਆਕਰਸ਼ਣ ਰਹੇਗਾ, ਤਾਂ ਜੋ ਸੰਗਤਾਂ ਆ ਕੇ ਗੁਰੂ ਘਰੋਂ ਅਸੀਸਾਂ ਪ੍ਰਾਪਤ ਕਰਦੇ ਹਨ ਅਤੇ ਆਪਣੇ ਪਰਿਵਾਰ ਦਾ ਜੋ ਹੈ ਉਹ ਰਾਜੀ ਖੁਸ਼ੀ ਮੰਗਦੇ ਹਨ। ਜਿੱਥੇ ਪਰਿਵਾਰ ਦੀ ਰਾਜੀ ਖੁਸ਼ੀ ਮੰਗਦੇ ਹਨ, ਉੱਥੇ ਆਪਣੇ ਕਾਰੋਬਾਰਾਂ ਦੀ, ਖੇਤੀ ਦੀ, ਹਰ ਤਰ੍ਹਾਂ ਦੀ ਔਰ ਪੂਰੇ ਸਮੁੱਚੇ ਸਮਾਜ ਦੀ ਜੋ ਹੈ ਭਲਾ ਮੰਗਿਆ ਜਾਂਦਾ ਹੈ। ਗੁਰੂ ਰਾਮਦਾਸ ਦਾ ਘਰ ਐਸਾ ਹੈ, ਜਦੋਂ ਵੀ ਅਰਦਾਸ ਹੁੰਦੀ ਹੈ, ਅਰਦਾਸ ਕਿਹਾ ਜਾਂਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.